ਸਰਾ ਤੇਰੀ ਨਿਗਾਹ 'ਚ ਕੋਈ ਮੈਸ ਮੂਸ ਨਹੀਂ ਖੜੀ ਯਾਰ?
ਨਾ, ਹੈ ਨਹੀਂ। ਮੈਂ ਲੈ, ਮੈਂ ਇਸ ਹੁਣ ਭਾਲਦਾ।
ਦਵਾ ਦੇ ਯਾਰ। ਦੁੱਧ ਤੋਂ ਵਾਲੇ ਤੰਗ ਆ, ਹੋਰ ਤਾਂ ਕੀ ਕਰਦਾ
ਚੱਕ ਲੈਨੇ ਆ ਕਰਦੇ ਕਿਸੇ ਦੀ।
ਹੈ?
ਚੱਕ ਲੈਨੇ ਕਿਸੇ ਦੀ।
ਚੱਕਣ ਨੂੰ ਭੈਣ ਦੀ ਕੁੱਤੀ ਆ ਯਾਰ, ਕਮਾਲ ਕਰਦਾ ਤੂੰ।
ਤੇ ਹੋਰ
ਤੈਨੂੰ ਆਖਿਆ ਕੋਈ ਮੈਸ ਮੂਸ ਦਵਾ ਦੇ, ਵਪਾਰ ਵਪੂਰ ਦਾ ਕਰਦਾ ਰਿਹਾ ਤੂੰ।
ਛੱਡ ਗਿਆ ਕਿ ਪਹਿਲਾਂ ਸੀ ਕੰਮ, ਹੁਣ ਤਾਂ ਨਹੀਂ ਹੈਗਾ।
ਹੈ,
ਪੁਰਾਣੀਆਂ ਗੱਲਾਂ ਤੂੰ ਕਰਦਾ ਹੁਣ।
ਪੁਰਾਣੀਆਂ ਨੂੰ ਤੇ ਕੋਈ ਉਂਗਲਾਂ ਟੱਪ ਗਿਆ ਹੈ।
ਨਾ ਨਾ, ਹੈ ਨਹੀਂ।
ਮੇਰੀ ਸਲਾਹ ਸੀ ਵੀ ਆਪਾਂ ਬੱਕਰੀ ਲੈ ਲਈਏ ਯਾਰ।
ਬੱਕਰੀ ਲੈ ਲੈ, ਵਧੀਆ ਨਜ਼ਾਰਾ ਹੀ ਆ ਜਾਊਗਾ।
ਬੱਕਰੀ ਠੀਕ ਆ
ਚਾਰਿਆ ਕਰਾਂਗੇ, ਨਾਲੇ ਪਿੰਡ ਚ ਟੌਰ ਬਣੂ ਬੱਕਰੀਆਂ ਲਿਆ ਨਾ ਬਈ।
ਬਈ, ਮੰਨ ਲੈ ਤੂੰ ਦੋ- ਅੱਧਾ ਕਿੱਲੋ ਤਾਂ ਦਿਆ ਹੀ ਕਰੂ, ਚਾਹ ਜੋਗਾ ਮੁੱਕਦਾ ਨਹੀਂ ਆਪਾਂ ਨੂੰ।
ਤਾਕਤ ਹੈ ਦੁੱਧ ਚ, ਤਾਕਤ ਹੈ ਦੁੱਧ ਚ।
ਹੈ? ਹਾਂ, ਚਾ ਆ ਚਾਹ ਜੋਗਾ ਮੁੱਕਦਾ ਨਹੀਂ ਆਪਾਂ ਨੂੰ।
ਹਾਂ,
ਬਾਪੂ, ਚਾਚਾ ਆਈ ਜਾਂਦਾ।
ਆਓ। ਕਿਹੜਾ ਓਏ?
ਚਾਚਾ ਦੂਜਾ ਕਿਹੜਾ ਰੁੱਸ ਕੇ ਗਿਆ ਸੀ।
ਬਲਜਿੰਦਰ?
ਹਾਂ, ਹੋਰ
ਅੱਛਾ, ਤੈਨੂੰ
ਤੈਨੂੰ ਕਿੰਨੇ ਕਿਹਾ?
ਰਾਤ ਨੂੰ ਫੋਨ ਲਾਇਆ ਸੀ, ਫੋਨ ਲਾਇਆ ਸੀ ਉਹਨੇ।
ਟੈਲੀਫੋਨ ਆਇਆ ਸੀ ਭਲਾ?
ਹਾਂ,
ਅੱਛਾ, ਤੇ ਆਉਂਦਾ ਅੱਜ?
ਆਈ ਜਾਂਦਾ,
ਕੈ ਕੁ ਵਜੇ ਆਜੂ ਭਲਾ?
ਬਸ ਆ- ਆਉਣ ਵਾਲੀ ਆ,
ਆ ਬੱਸ ਤੇ ਆਊ ਭਲਾ ਕਿ ਗੱਡੀ ਗੁੱਡੀ ਤੇ?
ਬੱਸ ਤੇ ਆਉਂਦਾ।
ਬੱਸ ਤੇ ਆਉਂਦਾ।
ਹੋਰ
ਓਏ ਕਿਸ ਪ੍ਰੀਤ ਕਿਸ ਜਿਹੜਾ ਆਪਣੇ ਬਲਜਿੰਦਰ ਨਹੀਂ ਗਿਆ ਸੀ ਗਵਾ, ਜਿਹੜਾ ਰੁੱਸ ਕੇ,
ਹਾਂ ਹਾਂ, ਕਦੇ ਤਾਂ ਖਰਾਬ ਤਾਂ ਨਾ ਕਰ। ਹਾਂ ਹਾਂ, ਰੁੱਸ ਕੇ ਗਿਆ ਸੀ।
ਇਹ ਕਹਿੰਦਾ ਕਿ ਉਹ ਆਉਂਦਾ ਹੈ।
ਆਉਂਦੇ
ਹਾਂ,
ਮੇਰੇ ਡੇਲੀ ਗੱਲਾਂ ਹੁੰਦੀਆਂ।
ਦੱਸਦਾ ਕਿਉਂ ਨਹੀਂ ਤੂੰ?
ਕਰਦਾ ਤੇਰੇ ਨਾਲ
ਹਾਂ, ਮੈਂ ਮੈਂ ਉਹੀ ਨੀ ਦੱਸਦਾ।
ਦੱਸਦਾ ਕਿਉਂ ਨਹੀਂ ਤੂੰ?
ਕਰਤਾ ਜਾਂ ਮੰਡਬੱਤੀਆਂ ਤੋਂ ਲੈਣਾ ਤੂੰ ਐ ਲੈ ਲੈ
ਹਾਰ ਵੀ ਲਿਆਂਦੇ ਮੈਂ।
ਹਾਰ।
ਹੋਰ ਉਹਦੇ ਪਾਉਂਦੇ ਆਪਾਂ ਹਾਰ।
ਹਾਰਾਂ ਦਾ ਕੀ ਕਰਨਾ? ਉਹਦੇ ਪਾਉਣੇ ਹਾਰ?
ਹੋਰ ਗੱਲ ਚ।
ਗੱਲ ਚ ਗੱਲ ਕਰਦਾ ਮੈਂ, ਹੋਰ ਤਾਂ ਕਿੱਥੇ ਪਾਉਣੇ ਆਪਾਂ?
ਹਾਂ,
ਚੱਲ ਗਏ ਲੈਣ ਆਪਾਂ ਬਾਗ ਚੱਲਦਾ, ਮੈਂ ਵੀ ਆ ਜਾ ਪ੍ਰੀਤ ਮੋ ਚੱਲੀਏ।
ਆ ਚੱਲੀਏ,
ਚੱਲੀਏ ਕਿਸ ਤਰ੍ਹਾਂ ਓਏ।
ਕਿਸ ਤਰ੍ਹਾਂ ਚੱਲੀਏ
ਆ ਜਾ ਜਾ ਦੋ ਕੰਜਰਾ ਖਲਾਰਾ ਪਾਈ ਜਾਂਦਾ ਓਏ। ਆਊਗਾ ਇੱਥੇ ਤਾਂ, ਇੱਥੇ ਤਾਂ ਆਊਗਾ, ਖਲਾਰਾ ਪਾਈ ਜਾਂਦਾ।
ਹੈ? ਹਾਂ ਹਾਂ, ਆਊਗਾ ਤਾਂ ਚੱਲ ਆਊ ਤਾਂ ਘਰੀ, ਹੋਰ ਤਾਂ ਉਹਨੇ ਕਿੱਧਰ ਜਾਣਾ ਹੈ?
ਕੋਈ ਨੀ।
ਹੂੰ,
ਹਾਂ ਹਾਂ,
ਹੈਂ, ਆ ਜਾ ਓਏ, ਚੱਲ ਲੈ ਆ ਗਿਆ ਯਾਰ, ਅੱਡੇ ਤੇ ਆ ਜਾ।
ਬੱਸ ਦਾ ਤੈਨੂੰ ਪਤਾ, ਬੱਸ ਦਾ ਤਾਂ ਪਤਾ ਨਹੀਂ ਕਦੋਂ ਆਊ, ਉਹ ਕੰਜਰਾ ਡਿੱਗ ਹੀ ਪਿਆ ਸੀ ਓਏ।
ਚਲੋ।
ਨਾ ਨਾ, ਦਿਖਦਾ ਨਹੀਂ, ਆਉਣ ਵਾਲਾ ਯਾਰ।
ਹੋਰ
ਨਾ ਆਈ ਨਹੀਂ ਬੱਸ ਤਾਂ।
ਤੈਨੂੰ ਟੈਲੀਫੋਨ ਕਦੋਂ ਕਰਿਆ? ਰਾਤ ਕਰਿਆ ਸੀ?
ਰਾਤ ਮੈਂ ਗੇਮ ਜੀ ਕਿੰਨੀ ਖੇਡਣ ਦੇਖੀ, ਕਹਿੰਦੇ ਹੁੰਦੇ ਫ੍ਰੀ ਫਾਇਰ ਜੀ, ਪਬਜੀ ਨਹੀਂ ਫ੍ਰੀ ਫਾਇਰ, ਉਹ ਖੇਡੀ ਸੀ, ਰਾਤ ਫੋਨ ਆ ਗਿਆ।
ਪਬਜੀ? ਅੱਛਾ ਅੱਛਾ ਅੱਛਾ, ਉਹਦੇ ਚ ਆ ਗਿਆ।
ਹਾਂ, ਮੈਂ ਕਿਹਾ ਚਾਚਾ ਨੇ ਫੋਨ ਕੀਤਾ, ਮੈਂ ਚੱਕ ਲਿਆ।
ਅੱਛਾ,
ਤੇ ਤੈਨੂੰ ਕਿਵੇਂ ਪਤਾ ਹੈ ਗਿਆ ਹੋਇਆ ਉਧਰ ਰੁੱਸ ਰੁੱਸ ਕੇ ਗਿਆ?
ਮੈਂ ਫਿਰ
ਤੂੰ ਤਾਂ ਉਧਰ ਛੋਟਾ ਜਿਹਾ ਸੀ।
ਪਤਾ ਇਹਨੂੰ ਯਾਰ, ਮੇਰਾ ਚਾਚਾ ਰੁੱਸਿਆ ਯਾਰ, ਕਮਾਲ ਕਰਦਾ ਤੂੰ।
ਨਾ ਨਾ, ਇਹਨੂੰ ਟੈਲੀਫੋਨ ਦਾ ਨੰਬਰ ਕਿੱਥੋਂ ਮਿਲੂਗਾ?
ਪਤਾ ਇਹਨੂੰ ਮੇਰੇ ਐ ਪੰਗੇ ਤੋਂ ਲੈਣਾ, ਸਿੱਧਾ ਤੁਰਨਾ।
ਸਿੱਧੇ ਹੀ ਆ।
ਹਾਂ ਨਾ ਤੋੜਦੀ, ਫਿਰ ਉਹਨੇ ਗਲ ਚ ਪਾ ਕੇ ਜਾਵਾਂਗੇ ਯਾਰ।
ਲੈ ਕਹਿੰਦਾ ਲੋਂਦਾ ਹੀ ਆਇਆ ਓਏ।
ਨਾ ਨਾ, ਬੜਾ ਮੇਰਾ ਬਈ ਇਸ਼ਾਰਾ ਹੈ।
ਇਹ ਆਏ ਗਏ ਜੀ ਬਿੜਕ ਬਾਰੀ ਰੱਖਦਾ ਹੈ ਨਾ।
ਹਾਂ
ਟੈਲੀਫੋਨ ਦਾ ਨੰਬਰ ਕਿੱਥੋਂ ਮਿਲਿਆ ਇਹਨੂੰ?
ਤੂੰ ਮੈਨੂੰ ਇਹਦੇ ਕੋਲ ਹੈਗਾ ਸੀ ਟੈਲੀਫੋਨ, ਕ- ਪਹਿਲਾਂ ਕਰਦਾ ਤੇਰੇ ਨਾਲ?
ਜਾ
ਹਾਂ,
ਕਰਦਾ ਹੂੰ ਪਹਿਲਾਂ ਡੇਲੀ, ਤੇ ਮੈਨੂੰ ਨਾ ਦੱਸਿਆ ਕਦੇ।
ਜਾ।
ਮੈਂ ਤੈਨੂੰ ਹੀ ਦੱਸ ਰਹਾ।
ਕਿਉਂ ਪਹਿਲਾਂ ਸੱਦ ਲੈਂਦੇ ਹੋਰ, ਪਹਿਲਾਂ ਸੱਦ ਲੈਂਦੇ ਉਹਨੂੰ।
ਆਹ ਚਲੋ ਨਾ। ਹਾਂ, ਨਹੀਂ ਆਉਂਦਾ ਨਹੀਂ ਜਰਾ, ਮੈਨੂੰ ਦੱਸਿਆ ਸੀ ਕਿ ਆਪਣੇ ਹੈਂ,
ਜਵਾਕਾਂ ਨਾਲ ਮੋਹ ਹੁੰਦਾ ਨਾ, ਜਵਾਕਾਂ ਨਾਲ ਮੋਹ ਹੁੰਦਾ ਹੈ।
ਮੈਨੂੰ ਬਖਤੌਰ ਨੇ ਦੱਸਿਆ ਕਿ ਦੀਪੇ ਨੇ ਦੱਸਤਾ।
ਹਾਂ
ਕਹਿੰਦਾ ਬਈ ਉਹਦਾ ਟੈਲੀਫੋਨ ਕਰਦਾ ਮੇਰੇ ਕੋਲੇ ਵੀ ਕਿਹੜਾ, ਕਹਿੰਦਾ ਥਾਂ ਆਉਂਦਾ ਵੀ ਉਹਦਾ ਅੱਧ ਨੌ ਤੇ ਵੀ ਉਹ ਫਿਰਦਾ ਵੇਚਣ ਨੂੰ ਥਾਂ ਆਪਦਾ।
ਹਾਂ ਹਾਂ ਹੂੰ ਹਾਂ ਹਾਂ
ਤੇ ਮੈਂ ਆਖਿਆ ਵੀ ਚਲੋ ਉਹਦਾ ਥਾਂ ਹੈ ਯਾਰ, ਵੇਚ ਸਕਦਾ, ਕੁਛ ਮਰਜ਼ੀ ਕਰੇ।
ਹਾਂ।
ਤੇ ਉਦੋਂ ਬਾਅਦ ਤਾਂ ਕੋਈ ਗੱਲ ਜੀ ਨਹੀਂ ਕਰੀ, ਤੇ ਅੱਜ ਆਹ ਪੋਤਾ ਕਹਿੰਦਾ ਕਿ ਆਉਂਦਾ ਹੈ।
ਅੱਛਾ, ਲੱਗ ਜਾਂਦਾ ਪਤਾ ਅੱਡੇ ਤੇ।
ਹਾਂ ਚਲੋ ਆਉਂਦਾ ਜੇ ਲੈ ਉਹਨੇ, ਆਪਾਂ ਨੂੰ ਤਾਂ ਖੁਸ਼ੀ ਹੈ।
ਆ ਜੇ ਆਪਣਾ ਕੀ ਹੁੰਦਾ ਹੈ।
ਹਾਂ ਆ ਜੀ ਆਪਦਾ ਘਰ ਪਿਆ ਯਾਰ, ਕਿ ਨਹੀਂ?
ਹੋਰ
ਹਾਂ
ਆ ਜਾ ਚੱਲੀਏ ਯਾਰ, ਆ ਜਾ ਯਾਰ, ਅੱਡੇ ਤੇ ਤਾਂ ਉੱਪਰ ਆਏ।
ਹਾਂ ਬਾਪੂ,
ਆਇਆ ਕਿਸ ਤਰ੍ਹਾਂ ਬਈ?
ਉਹ ਮਕੰਦ ਇੱਥੇ ਬਹਿ ਜਾਣਾ ਕੁਰਸੀ ਤੇ,
ਅੱਡੇ ਅੱਡੇ ਤੇ ਬਾਹਰ ਚੱਲ ਗਏ ਯਾਰ। ਹਾਂ ਕੁਰਸੀ ਤੇ ਬੈਠ ਚੱਲ ਯਾਰ।
ਬਸ ਆਉਣ ਵਾਲੀ ਹੈ ਚਾਚਾ ਵੀ।
ਮੁੰਡਾ ਉਹਦਾ ਫਿਰ
ਇੱਕ ਤਾਂ ਮੇਰਾ ਗੋਡਾ ਜਿਹਾ ਨਹੀਂ ਕੰਮ ਕਰਦਾ ਉਹਨਾਂ, ਇੰਨੀ ਵਾਰ ਤੋਂ ਆਇਆ ਯਾਰ, ਤੈਨੂੰ ਪਤਾ ਬੁੱਢੇ ਵੱਡੇ ਹੋ ਗਏ ਯਾਰ। ਅਰੇ
ਇੱਥੇ ਬਹਿ ਜਾ।
ਆ ਜਾ ਬਾਈ ਆ ਪੁੱਤ ਓਏ, ਮੇਰਾ ਬੈਰੀ ਦੇਖ ਹਾਰ ਹੂਰ ਸਾਰਾ ਕੁਛ ਪਹਿਲਾਂ ਲਿਆਇਆ ਹੈ ਨਾ।
ਐ ਹੀ ਹੈ ਫਿਰ, ਇਹਨੂੰ ਖੁਸ਼ੀ ਵਾਲੀ ਹੈ, ਚਾਚਾ ਕੇਲੇ ਲਿਆਊਗਾ।
ਹਾਂ
ਕੇਲੇ ਤਾਂ ਕੀ ਲਿਆਉਣਾ ਇਹਦੇ ਵਾਸਤੇ, ਪਾਪੜ ਨਹੀਂ ਲਿਆਉਣੇ ਇਹਨੇ ਵੀਹ ਰੁਪਈਆਂ ਦੇ ਯਾਰ, ਮੈਨੂੰ ਪਤਾ ਬੜਾ ਕੰਜੂਸੀ ਆ ਮੇਰਾ ਸਹੁਰਾ।
ਐ ਯਾਰ ਰੇ ਰੇ ਰੇ।
ਹਾਂ,
ਉਹ ਇਹ ਲਾਰਾ ਲਾ ਗਿਆ ਹੈ,
ਯਾ ਯਾ ਜਾਂਦਾ
ਲਾਰਾ ਲੂਰਾ ਤਾਂ ਨਹੀਂ ਲਾਉਂਦਾ ਚਾਚਾ ਮੇਰਾ।
ਲਾਰਾ ਹੀ ਲਾ ਗਿਆ। ਲੈ ਲੱਗ ਜੂ ਪਤਾ ਕਿਹੜਾ ਤੇਰੇ ਕੇਲੇ
ਤੈਨੂੰ
ਹਾਂ
ਲੈ।
ਟੈਲੀਫੋਨ ਪੱਕਾ ਕਰਿਆ ਸੀ ਨਾ ਸੌ ਵਿਛਵਾ ਨਾ ਯਾਰ, ਯਾਰ ਝੂਠ ਮਾਰਦਾ ਵੇ ਯਾਰ, ਪੰਦਰਾਂ ਸਾਲਾਂ ਦਾ ਗਿਆ ਯਾਰ, ਕੀ ਪਤਾ ਹੁਣ ਆਵੇ ਕਿ ਨਾ ਹੈ।
ਹਾਂ, ਨਾ ਨਾ, ਨਹੀਂ ਨਹੀਂ।
ਹੋਰ
ਆਊ ਲਾਜ਼ਮੀ ਹੈ ਨਾ।
ਹਾਂ,
ਚੱਲ ਆ ਜਾਂਦਾ, ਬੱਸ ਤਾਂ ਆਵੇ ਫੇਰ ਹੀ ਹੈ।
ਹੋਰ
ਹਜੇ ਤਾਂ ਇਹ ਟਾਈਮ ਕੈ ਵੱਜ ਗਏ ਭਲਾ, ਦੇਖਾਂ ਮੈਂ ਟੈਲੀਫੋਨ ਤੇ।
ਦੇਖ ਲੈ।
ਤੂੰ ਐ ਲਾ ਜਾ ਵੀ ਗਿਆਰਾਂ ਵੱਜ ਕੇ ਤੇ ਤੀਹ ਤੇ ਛੇ ਛੱਤੀ ਮਿੰਟ ਹੋ ਗਏ,
ਹਾਂ ਬਾਪੂ,
ਹਾਂ
ਤੇ ਇੱਕ ਵਜੇ ਆਊ ਯਾਰ ਮੇਰੇ ਖਿਆਲ,
ਬਸ ਆਉਣ ਵਾਲੀ ਹੈ
ਤੇ ਸਾਢੇ ਗਿਆਰਾਂ ਆਊ ਬੱਸ।
ਸਾਡੇ।
ਪਤਾ ਨਹੀਂ, ਛੱਤੀ ਤਾਂ ਹੋ ਗਏ ਫਿਰ, ਸਾਢੇ ਗਿਆਰਾਂ ਕਿੱਥੋਂ ਹੋਊਗਾ?
ਤੂੰ ਐ ਲੈ ਲੈ ਫਿਰ ਬਾਰਾਂ ਬੂਰਾਂ ਦੇ ਜਵੇ ਤੇ ਆਊ
ਹਾਂ
ਹਾਂ
ਹੈ।
ਹਾਂ
ਘੰਟਾ ਪਹਿਲਾਂ ਹੀ ਲਿਆਇਆ ਫਿਰ ਹੈ।
ਆਉਣਾ ਲਈ ਠੀਕ ਆ ਠੀਕ ਆ, ਆਉਣਾ ਲਈ ਹੈ ਹਨਾ।
ਹਾਂ ਬਾਪੂ,
ਹਾਂ ਹਾਂ
ਆ ਜਾ ਯਾਰ, ਉਹ ਗਾਂ ਨਾ ਬੱਸ ਚੱਲੀਏ, ਉੱਥੋਂ ਬੱਸ ਦੀ ਨਿਗਾਹ ਪੈਂਦੀ ਹੈ, ਫਿਰ ਹਾਰ ਉੜ ਪਾਉਣੇ ਨਾ ਜਾਣੀਏ, ਪਤਾ ਨਾ ਲੱਗੇ ਯਾਰ।
ਬਹਿ ਜਾਂਦੇ ਬਾਪੂ।
ਚੱਲ ਹੋ ਖੜਾ ਫਿਰ।
ਆ ਗਿਆ
ਬਾਬਾ ਮੌਲਾ ਹੋ ਗਿਆ ਨਾ ਬਾਪੂ, ਬਾਬਾ ਮੌਲਾ ਜਿਹਾ ਹੋ ਗਿਆ ਤੂੰ।
ਹੈ। ਕੌਣ ਆ? ਨਾ ਨਾ ਮੌਲਾ ਕਿੱਥੇ ਪਤੰਦਰਾ, ਕੋਠੇ ਤੋਂ ਟੱਪ ਜਾਂਦਾ ਛਾਲ ਮਾਰ ਕੇ ਮੈਂ।
ਹਾਂ
ਵਾਹ ਵਾ ਤੇਰੇ ਕਮਲੀ ਗੱਲ ਕਿਉਂ ਕਰਦਾ?
ਹਾਂ, ਉੱਥੇ ਬੈਠੇ ਆ
ਇੱਥੇ ਬਹਿ ਚੱਲੋ ਤੇ ਉੱਥੇ ਗਾਂ ਬਹਿ ਚੱਲੀ ਧੁੱਪੇ, ਧੁੱਪ ਜੀ ਤੇ ਬਹਿ ਚੱਲੀਏ ਨਾ।
ਇੱਥੇ, ਉੱਥੇ ਸਾਹਮਣੇ ਨਿਗਾਹ ਪਾਉਂਦੀ। ਹੋਰ
ਆ ਜਾ ਆ ਜਾ, ਧੁੱਪ ਜੀ ਤੇ ਬਹਿ ਚੱਲੀਏ।
ਹਾਂ
ਬੱਸ ਤੱਕ ਅੱਡੇ ਤੇ ਤੂੰ ਯਾਰ ਇੱਥੇ ਤੱਕ ਕੀ ਕਰਨਾ ਆਪਾਂ
ਹਾਂ,
ਸਹੀ ਗੱਲ, ਬਾਹਰ ਦਾ ਉੱਥੇ ਰੁਕੂਗੀ ਅੱਡੇ ਤੇ।
ਹੈ? ਕਿ ਇੱਥੇ ਬੈਠ ਗਏ?
ਇੱਥੇ ਬਹਿ ਚੱਲਦੇ ਆ।
ਚੱਲ ਇੱਥੇ ਬੈਠ ਜਾ, ਬੜੀ ਗੱਲ ਹੈ ਯਾਰ। ਆਉਣਾ ਯਾਰ, ਮੈਂ ਤਾਂ ਜਾਉਂਦੀ ਆ ਬੱਸ ਯਾਰ।
ਆਉਂਦੀ ਆ ਬਸ।
ਆਹ ਨਹੀਂ ਗਾ ਓਏ,
ਤੇ ਚੌੜਾ ਜਿਹਾ ਪੈਂਦਾ
ਨਹੀਂ ਪੈਂਦੇ ਭੁਲੇਖੇ।
ਕਾਕਾ ਪੈ ਗਿਆ ਕਾਕਾ ਦਾ ਤੈਨੂੰ।
ਦਰਖਤ ਦਰਖਤ ਗਿਆ ਹੈ ਨਾ। ਅਰੇ
ਅਰੇ ਭਾਈ।
ਅਰੇ ਰੇ ਰੇ ਰੇ,
ਉਰੇ ਬਸ ਜਾ।
ਹਾਂ,
ਆਹ
ਏ ਓਏ ਮਾਤੇ
ਉਹਨਾਂ ਸਰੀਰ ਕੰਮ ਨਹੀਂ ਕਰਦਾ ਮੇਰਾ ਸਹੁਰਾ।
ਕਈ ਲੱਖ ਖਰਾਕਾਂ ਹੁੰਦੀਆਂ ਸੀ, ਕੀ ਕਰੀਏ ਤਾਂ ਹੋ।
ਹਾਂ ਕਿਸ ਤਰ੍ਹਾਂ ਹੋਏ ਤੂੰ ਲਾ ਲਿਆ ਬਈ ਜਿਹੜੀ ਤੇਰੀ ਘਰ ਦੀ ਹੈ, ਮੰਨ ਲਿਆ ਵੀ ਜੇ ਮੈਂ ਭੱਜ ਗਈ ਉਹ, ਕੀ ਗੱਲ ਹੋ ਗਈ ਕਿ ਤੇਰੇ ਚ ਕਣਕ ਦਾ ਨਹੀਂ ਸੀ ਹੋਈ ਹੈ?
ਹਾਂ ਹਾਂ ਹਾਂ, ਨਾ ਨਾ, ਭੱਜੀ ਤਾਂ ਕਿੱਥੋਂ ਹੈ?
ਕਣਕ ਇੰਦਾ ਨਹੀਂ ਸੀ ਬਾਪੂ ਵਿੱਚ।
ਮੈਨੂੰ ਲੱਗਦਾ
ਅਰੇ ਰੇ,
ਬਾਪੂ, ਬੱਸ ਨਾ ਆਉਣ ਵਾਲੀ ਆ।
ਹੈ ਬੱਸ ਤਾਂ ਆਉਣ ਵਾਲੀ ਹੈ ਯਾਰ।
ਹਾਂ
ਹਾਂ ਯਾਰ, ਕਿਤੇ ਜਾਣ ਦੀ ਹੋਰ ਕਿਸੇ ਦੇ ਨਾ ਪਾ ਦੀ ਆਪਾਂ ਹੋਏ ਹੈ।
ਹਾਂ, ਕਿ ਨਾ ਨਾ।
ਹੈ ਪਛਾਣ ਤਾਂ ਲਏਗਾ ਤੂੰ ਬਲਜਿੰਦਰ ਨੂੰ?
ਹਾਂ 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 ਬਾਪੂ।
ਠੀਕ ਆ ਫਿਰ। ਇਹ ਮੇਰਾ ਸਹੁਰਾ ਨਾ ਕਦੇ ਤਾਂ ਕੰਮ ਨਹੀਂ ਨਾ ਕਰਿਆ ਕੋਈ ਘਰੇ ਪਿੰਡ 'ਚ,
ਹਾਂ ਹਾਂ,
ਹਾਂ
ਕਦੇ ਤਾਂ ਮੰਜੇ ਮੁੰਜੇ ਦੇ ਬਣਾਉਣ ਲੱਗ ਜਾ ਕਰੇ, ਤੇ ਕਦੇ ਲਾ ਲਾ ਤੂੰ ਬੱਕਰੀਆਂ ਬੁੱਕਰੀਆਂ ਜਾਂ ਲੈ ਲਿਆ ਕਰੇ, ਪੂਰਾ ਪਰਾਂ ਜਿਹਨੇ ਖਾਸੇ ਕੰਮ ਜੇ ਤੋਰਿਆ ਬਸ।
ਹਾਂ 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 ਬਾਪੂ।
ਤੇ ਉਸ ਤੋਂ ਬਾਅਦ ਫਿਰ ਬਾਗਾ ਪਤਾ ਕੀ ਗੱਲ ਬਣੀ,
ਹਾਂ,
ਮਕਾਨ ਤੇ ਬੱਸ ਆ ਗਈ ਓਏ।
ਬੱਸ ਆ ਗਈ।
ਹੋਰ ਲੈ ਹੋਗੀ ਰੇੜੇ ਦੇ
ਨਾ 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 ਨਾ,
ਆਓ ਆ ਗਈ।
ਮਗਰ।
ਤੂੰ ਐ ਲੈ ਲੈ ਵੀ ਉਦੋਂ ਇਹ ਮੈਂ ਆਪਣੇ ਨਾਲ ਲੜਾਈ ਸਾਡੀ ਪਈ, ਕਿਹੜੀ ਗੱਲੋਂ ਇਹ ਰੁੱਸ ਕੇ ਗਿਆ।
ਹਾਂ,
ਹਾਂ
ਇਹ ਮੈਂ ਲਾਉਂਦਾ ਪਾਣੀ ਯਾਰ, ਤੇ ਮੈਨੂੰ ਕਹਿੰਦਾ ਆਖਿਆ ਕਣਕ ਛੋਟੀ ਆ, ਤੂੰ ਕਿਹੜਾ ਨਾਂ ਲਾ।
ਹਾਂ,
ਮੈਂ ਆਖਿਆ ਵੀ ਯਾਰ ਪਾਣੀ ਤਾਂ ਲਾਉਣਾ ਪਊ ਯਾਰ।
ਸਹੀ ਗੱਲ ਹੈ।
ਉੱਥੋਂ ਮੇਰੇ ਤੋਂ ਹੱਥ ਚ ਵੱਜ ਗਈ ਕਹੀ ਜਾਂਦੇ, ਤੇ ਬਸ ਉਸ ਤੋਂ ਬਾਅਦ ਇਹ ਲੜ ਕੇ ਘਰੇ ਵਗ ਗਿਆ, ਕਹਿੰਦਾ ਮੈਂ ਘਰੇ ਨਹੀਂ ਵੜਦਾ ਅੱਜ ਪਿੱਛੋਂ।
ਕਈ। ਹਾਂ
ਉਸ ਤੋਂ ਬਾਅਦ ਹੁਣ ਇਹ ਤਾਂ ਪੰਦਰਾਂ ਸਾਲਾਂ ਬਾਅਦ ਆਉਂਦਾ ਯਾਰ, ਆਪਾਂ ਤਾਂ ਕੀ ਜਾਣਦੇ ਨੂੰ ਹੈ।
ਹਾਂ ਹਾਂ।
ਚੱਲ ਆਇਆ ਫਿਰ ਵੀ ਯਾਰ ਛੋਟਾ ਬੰਦਾ ਸੀਗਾ ਯਾਰ ਆਪਣਾ ਮੁੰਡਾ।
ਆਓ ਆ ਗਈ ਬਸ। ਆਓ ਦੇ, ਆਓ ਆ ਗਈ ਰੇੜੇ ਤੇ ਨਾਲ।
ਇਹ ਤਾਂ ਜਣੀ ਵਾਲੇ ਪਛਾਣ ਲੇਗਾ ਤੂੰ ਓਏ?
ਬੱਸ ਤਾਂ ਆ ਗਈ ਯਾਰ।
ਜਣੀ ਵਾਲੇ ਐ,
ਆ ਹਾਰ ਵੀ ਤਿਆਰੀ ਕਰ ਲੈ ਵੇ।
ਕੱਟੀ ਜਣੀ ਵਾਲੇ ਐ।
ਨਾ ਨਾ ਜਣਿਆਂ ਨੂੰ ਕੀ ਗੱਲ ਹੈ ਯਾਰ, ਬੱਸ ਤਾਂ ਆ ਗਈ ਓਏ, ਆ ਗਈ ਆ ਗਈ।
ਹੋਰ ਆ ਗਈ ਓਏ,
ਐਸਾ ਕੀ ਹੋ ਯਾਰ, ਖੜ ਜਾ ਕਰੀ ਤੂੰ ਐ ਜਾ ਲੈ ਬਈ ਹੈ ਤਾਂ ਨਹੀਂ ਸੀ ਹੈ।
ਐਸਟੀ ਐ। ਬੰਦਾ ਪਛਾਣ ਕਾ ਕਿਹੜਾ ਓਏ?
ਨਾ ਯਾਰ ਇਹ ਤਾਂ ਨਹੀਂ ਹੈ। ਕਿਵੇਂ ਮੁੰਡਾ? ਠੀਕ ਆ ਠੀਕ ਆ, ਵਧੀਆ ਸਦਾ ਆਉਣ ਵਾਲਾ ਐਸੇ ਬੱਸ ਚ ਹੋ ਯਾਰ।
ਹਾਂ,
ਲੱਗ ਜਾਂਦਾ ਪਤਾ ਆਉਂਦਾ ਕਿ ਨਹੀਂ?
ਨਾ ਨਾ ਮੈਨੂੰ ਲੱਗਦਾ ਅਗ- ਅਗਲੀ ਤੇ ਆਊ ਯਾਰ ਹੈ।
ਨਾ ਹੈ ਹੀ ਨਹੀਂ ਬੰਦਾ ਹੀ ਆਣੀ, ਅਗਲੀ ਤੇ ਆਊਗਾ।
ਹਾਂ।
ਨਾ ਨਾ ਆਇਆ ਹੀ ਨਹੀਂ,
ਆਇਆ ਹੀ ਨਹੀਂ, ਪਛਾਣ ਕਾ ਕਿਹੜਾ ਹੈ?
ਆਊ ਥੱਲੇ।
ਮਾਰੇ ਵਿੱਚ ਨਿਗਾਹ ਮਾਰਿਆ,
ਆਏ ਹਾਏ ਨਹੀਂ ਅਗਲੀ ਤੇ ਆਊ ਯਾਰ, ਮੈਨੂੰ ਪਤਾ ਯਾਰ
ਮੁੰਡਾ ਨਹੀਂ ਆਈ ਜਾਂਦਾ ਯਾਰ।
ਆਇਆ ਹੀ ਨਹੀਂ।
ਜਾਨੋ ਦੀ।
ਨਾ ਨਾ, ਅਗਲੀ ਬੱਸ ਤੇ ਆਊ ਯਾਰ।
ਅਗਲੀ ਤੇ ਹੈ। ਲੈ ਬੰਦਾ ਤਾਂ ਆ ਗਿਆ ਓਏ, ਆ ਗਿਆ ਓਏ, ਆ ਗਿਆ ਓਏ।
ਓ ਆ ਗਿਆ ਮੇਰਾ ਪੈਰੀ। ਕੰਜਰਾ ਬਾਵਾ ਵੱਡਾ ਜਿਹਾ ਹੋ ਗਿਆ ਓਏ। ਕਿਵੇਂ ਆ?
ਬਾਪਾ।
ਵਧੀਆ ਬਾਪੂ।
ਕਿਵੇਂ ਓਏ?
ਬਾਵਾ ਦਿਨਾਂ ਤੋਂ ਆਇਆ ਯਾਰ, ਹੈ ਨਾ?
ਹੋਰ ਬਾਪੂ ਯਾਰ।
ਤੂੰ ਆਇਆ ਲੈ ਪੰਦਰਾਂ ਸਾਲਾਂ ਦਾ, ਮੈਂ ਤਾਂ ਅੱਖਾਂ ਪਛਾਣ ਚ ਨਹੀਂ ਆਉਣਾ ਜਾਨੋ ਦੀ।
ਚਾਚਾ, ਕੇਲੇ ਨਹੀਂ ਲੈ ਕੇ ਆਇਆ?
ਹਾਂ।
ਕਿ ਕਿ ਲੈ ਖਾਜਾ ਦੇ ਹੱਥ ਤਾਂ ਪਾ ਦੇ।
ਹਾਂ, ਹੈਗੇ ਆ। ਹਾਂ।
ਪਹਿਲਾਂ ਕੇਲਿਆਂ ਨੂੰ ਹੋ ਗਿਆ ਤੂੰ।
ਲੈ ਕੇ ਸਰਾ ਇੱਕ ਹੱਥ ਵੀ ਪਾ ਦੇ।
ਇੱਕ ਮੈਂ ਵੀ ਪਾਉਂ।
ਮੈਂ ਤਾਂ ਕਿਸੇ ਨਾਲ ਮਿਲਣੀ ਕਰਨੀ ਆ ਬਾਪੂ, ਮਿਲਣੀ ਕਰਨੀ ਆ ਕਿਸੇ
ਹਾਂ, ਮੇਰੇ
ਮਿਲਣੀ ਕਰਨੀ ਲੈ।
ਨਾਲ।
ਨਾਲ ਬੜੀ ਗੱਲ ਹੈ ਯਾਰ।
ਹਾਂ।
ਆ ਮੈਨੂੰ ਫੜਾ ਦੇ ਬਸਤਾ।
ਆ ਆ ਫੜ ਆ, ਮਿਲਣੀ ਕਰਨੀ
ਮੈਨੂੰ ਬਣਾ ਦੇ ਬਾਪੂ।
ਹਾਂ, ਤੂੰ ਫੜ ਲੈ, ਤੂੰ ਪਾ
ਇੱਕ ਵਾਰ ਮੈਨੂੰ ਵੀ ਦੋ, ਮੈਂ ਵੀ ਪਾਉਂਗਾ। ਲੈ
ਲੈ ਲੈ ਮੈਂ ਲੈ ਮੈਂ ਪਾਉਣਾ।
ਦੇ ਉਹਦੇ ਫੜਾ, ਮੈਂ ਪਾਉਂ।
ਲੈ ਮੈਨੂੰ ਪਾਉਣ ਦੇ ਹੁਣ।
ਲੈ ਬੱਲੇ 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 ਬੱਲੇ।
ਲੈ ਖੜਾ ਜਾ, ਲੈ ਖੜਾ, ਹੱਥ ਨਾ ਤੂੰ ਆ ਯਾਰ।
ਡੱਡਾ ਇਹ ਲੈ ਲੈ ਬਾਪੂ, ਆ ਲੈ।
ਬਾਲੇ ਦਿਨਾਂ ਤੋਂ ਆਇਆ। ਮਾ ਮਾ ਨਾ ਨਾ, ਹੱਥ ਮੇਰੇ ਨਾਲ ਯਾਰ।
ਨਾ ਵੀ ਤੈਨੂੰ ਚੱਕ ਹੀ ਲੈਣਾ। ਦੇਖ ਦੇਗਾ।
ਦੇਖਦੇ ਨਾ ਕਾਹਨੂੰ ਯਾਰ।
ਆ ਆ ਆ ਓਏ,
ਹੈ,
ਚੱਲ ਘਰ ਨੂੰ ਚੱਲਦੇ ਆ ਜਾ।
ਆ ਤੈਨੂੰ ਵੀ ਚੱਕ ਮੈਂ ਗੋਦੀ ਨੂੰ ਭਰਾ।
ਅੱਛਾ।
ਇਹ ਤਾਂ ਤੇਰਾ ਬਾਹਲਾ ਮੋਹ ਕਰਦਾ ਸੀ।
ਆ ਚੱਲਾ ਲੈ ਕੇ ਤੈਨੂੰ ਘਰੇ।
ਆ ਜਾ ਘਰੇ ਲੈ ਚੱਲ ਯਾਰ।
ਬੰਦਾ ਰੁੱਸਿਆ ਇੰਨੇ ਟਾਈਮ ਤੋਂ ਆਇਆ ਤੇ
ਕਿੰਨਾ ਟਾਈਮ ਲਾਇਆ ਇਸਾ?
ਉਹ ਦੇਖ ਨਾ ਦੇਖ ਕੇ ਕੰਜਰ ਦਾ ਥੱਲੇ ਰੱਖ ਦੇ, ਵਜਣ ਵਾਲਾ। ਤੂੰ ਐ ਲੈ ਲੈ ਵੀ ਤੇਰਾ ਤੋਂ ਅੱਧਾ ਬੜਾ ਪੈਸੇ ਨੇ ਮੈਨੂੰ ਦੱਸਿਆ, ਕਹਿੰਦਾ ਚਾਚਾ ਆਉਂਦਾ, ਫਿਰ ਟੈਲੀਫੋਨ ਕਰਿਆ ਉਹਨੇ ਤੇ ਮੈਂ ਆਖਿਆ ਚੱਲ ਯਾਰ ਲੈ ਆਈਏ ਅੱਡੇ ਤੋਂ,
ਬਸ ਹੁਣ। ਅੱਛਾ।
ਆ ਫੜ ਫੜ ਇੱਧਰ ਆ।
ਅੱਛਾ ਅੱਛਾ।
ਤਾਂ ਕਰਕੇ ਆ ਗਿਆ ਸੀ। ਹੱਥ ਪਾ ਜਾ ਹੁਣ।
ਉਹ ਬੱਸ 'ਚ ਭੀੜ ਹੀ ਵਾਲੀ ਆ ਬਾਪੂ।
ਹਾਰ ਕੇ ਲਓ ਨਾ ਯਾਰ, ਕਮਲੀ ਗੱਲ ਕਰਦਾ ਯਾਰ।
ਉਹ ਬੱਸ 'ਚ ਭੀੜ ਹੀ ਵਾਲੀ ਸੀਗੀ।
ਤੇਰੀ ਤਾਂ ਸੀਗੀ। ਆ ਜਾ ਯਾਰ, ਮੰਨ ਜਾ ਗੱਲ।
ਉਹ ਉਹ ਕੁਛ ਖਾਧੇ ਨੀ ਬਾਪੂ, ਮੈਨੂੰ ਫਿਰ ਰੋਟੀ ਰੋਟੀ ਤਾਂ ਖਾਣ ਤੇ ਆ ਗਏ।
ਰੋਟੀ ਤਾਂ ਖਵਾਵਾਂਗਾ ਯਾਰ। ਵਾਹ ਓਏ ਤੇਰੇ ਤੈਨੂੰ ਚਾਹ ਦਾ ਚੱਟਾ ਸੌ ਤੇ
ਲੈ ਗੱਲਾਂ ਕਹੇ ਜੇ ਕਰਦਾ ਯਾਰ।
ਹਾਂ, ਠੰਡਾ ਮੰਗਵਾ ਲਾ ਠੰਡਾ ਫਿਰ।
ਇੰਤਜ਼ਾਮ ਕਰ ਰੱਖਿਆ।
ਮੰਗਵਾ ਲੈ
ਹਾਂ।
ਐ ਕਰ ਪੋਏ ਉਹ ਪੱਟੋ, ਐ ਕਰ, ਮੇਰੇ ਬਟੂਏ ਚ ਰੁਪਈਏ ਲੈ ਜਾ, ਕਰ ਤੈਨੂੰ ਵਾਸਤੇ ਬੱਚਾ ਜਾ।
ਬਾਪੂ। ਲੈ ਆਉਣਾ।
ਅੱਛਾ, ਘਰੇ ਤਾਂ ਚੱਲ ਗਏ।
ਉਹ ਉਹ ਲੈ ਕੇ ਆਈ, ਉਹ ਕਾਲੀ ਕਾਲੀ ਕੋਕ ਜੀ ਲੈ ਕੇ ਆਈ।
ਕਾਰੀ
ਠੀਕ ਆ।
ਕਾਲਾ ਲੈ ਕਾਲਾ ਕਾਲਾ ਕੰਦੇ ਤੇ ਜਾਂ ਲਗਾ ਦੇ ਤੇ ਚੱਲ।
ਕਾਰੀ ਤੈਨੂੰ ਲਾਜ ਪਾਵਾਂਗੇ ਲਾਜ।
ਚਾਹ ਨਹੀਂ, ਉਹ ਮੈਂ ਤਾਂ ਕਾਲੀ ਜੀ ਪੀਊਂਗਾ।
ਆ ਜਾ ਫਿਰ ਘਰੇ ਤਾਂ ਚੱਲ ਯਾਰ।
ਉਹ ਭੇਜ ਦੇ ਤੂੰ ਕਿਸੇ ਨੂੰ।
ਤੂੰ ਰਾਹ ਚ ਭਾਲਦਾ ਬੱਚਾ ਯਾਰ, ਚਾਹ ਗਰਮ ਹੋਈ ਜਾਂਦੀ ਆ, ਤਸਤਾ ਨਹੀਂ ਧਰ ਰੱਖੀ।
ਚਾਹ ਤਾਂ ਮੈਂ ਛੱਡਤੀ, ਚਾਹ ਨਹੀਂ ਪੀਂਦਾ ਬਾਪੂ।
ਚਾਹ ਤਾਂ ਸ਼ੂਗਰ ਸ਼ਾਗਰ ਆ ਤੈਨੂੰ?
ਉਹ ਸ਼ੂਗਰ ਨਹੀਂ ਛੱਡਤੀ।
ਉਹ ਛੱਡਤੀ।
ਬੰਦਾ ਤਾਂ ਚੱਲ ਵੱਡਾ ਹੋ ਗਿਆ ਓਏ।
ਚਲੋ ਚੰਗੀ ਗੱਲ ਆ, ਛੱਡਤੀ ਤਾਂ ਯਾਰ। ਤੂੰ ਐ ਲੈ ਜਾ ਵੀ ਇਹ ਆਪਣਾ ਮਨਿੰਦਰ, ਇਹ ਤਾਂ ਬਾਹਰ ਉੱਠਦਾ ਪਿਆ ਸੀ ਤੇਰੇ ਤੋਂ।
ਹਾਂ। ਅੱਛਾ।
ਇਹ ਤਾਂ ਤੂੰ ਠੀਕ ਆ, ਠੀਕ ਆ, ਸਾਰਾ ਵਧੀਆ।
ਉਹ ਕਿਵੇਂ ਪਤਾ ਕਿੱਧਰ ਚੱਲ ਪਏ?
ਜਾਣਾ ਤਾਂ ਕਿੱਧਰ ਆਇਆ ਸੀਗਾ ਚਾਚਾ ਆਪਣਾ ਦਾ।
ਉਹ ਚਾਚਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋ ਠੀਕ ਹੈ?
ਠੀਕ ਆ, ਵਧੀਆ ਯਾਰ। ਇਹਨੂੰ ਤਾਂ ਮੂਲ ਤਾਂ ਕੀ ਰੁੱਸ ਕੇ ਗਿਆ ਸੀ, ਪੰਦਰਾਂ ਸਾਲਾਂ ਬਾਅਦ ਆਇਆ ਯਾਰ।
ਕਿਵੇਂ ਅੱਜ ਕਿੱਧਰ ਮੂਡ ਜਿਹਾ ਬਣਾ ਰੱਖਿਆ ਤੁਸੀਂ?
ਤੇ ਮੈਂ ਆਖਿਆ ਅੱਡੇ ਤੋਂ ਮਾਨ ਤਾਨ ਹੁੰਦਾ, ਬਾਹਲੇ ਦਿਨਾਂ ਤੋਂ ਆਇਆ, ਰੁੱਸ ਕੇ ਗਿਆ ਸੀ।
ਅੱਛਾ ਇਹ ਅੱਛਾ ਅੱਛਾ, ਤੇ ਮਾਨ ਤਾਨ ਕਰ ਦਿੰਦਾ ਵਾ।
ਤੂੰ ਇਹਦੇ ਸਕੂਟਰ ਜਾਂ ਕਿੱਧਰ ਦੱਬੀ ਜਾਂਦਾ?
ਬਸ ਮੈਂ ਤਾਂ ਸੋਨੂੰ ਦੇਖ ਕਿੱਧਰ ਆ ਗਿਆ, ਮੈਂ ਕਿਹਾ ਕਿਵੇਂ ਰੋਲਾ ਜਿਹਾ ਪਾ ਰੱਖਿਆ ਤੁਸੀਂ।
ਅੱਛਾ ਅੱਛਾ, ਨਾ ਦੌੜਾ ਟਕਾ ਦਾ ਪਾਉਣਾ ਯਾਰ।
ਹਾਂ, ਚਲ ਠੀਕ ਹੈ, ਮੈਂ ਕਿਹਾ ਠੀਕ।
ਆ ਜਾ ਤੂੰ ਆ ਜਾ। ਇਹ ਤਾਂ ਕੇਲੇ ਨੇ ਆ ਪਛੇਰੀ ਆ।
ਅੱਛਾ,
ਮਲਿੰਦਰ ਤਾਂ ਰਾਹ ਚ ਹੀ ਕੱਢ ਕੇ ਚੱਬੀ ਜਾਂਦਾ ਹੈ।
ਲੈ ਗਏ।
ਹੋਰ ਯਾਰ, ਆ ਜਾ।
ਆ ਬਾਪੂ ਲੰਘ ਜੀ ਬਾਲੀ ਮਾਰਨ ਲੱਗ ਗਿਆ।
ਲੰਗ ਤਾਂ ਫਿਰ ਉਮਰੋਂ ਟੱਪ ਗਿਆ ਯਾਰ ਤਾਂ।
ਕਹਿੰਦਾ ਉਦੋਂ ਘੱਟ ਟੱਪ ਲੈਂਦਾ ਜਵਾਨੀ ਵੇਲੇ, ਹੁਣ ਉਮਰੋਂ ਟੱਪ ਗਿਆ।
ਹੈਂ, ਨਾ ਨਾ ਕੰਬਰੀ ਗੱਲ ਕਰ, ਤੇਲ ਨਾ ਚੋਲੀਏ ਹੈ ਪ੍ਰੀਤਮ।
ਉਹ ਤੇਲ ਨੂੰ ਬਾਪੂ ਮੈਂ ਕਿਹੜਾ ਤੇਰੀ ਨੋਹ ਲੈ ਕੇ ਆਇਆਗਾ?
ਐ
ਇਹ ਤਾਂ ਗੱਲ ਠੀਕ ਆ, ਤੂੰ ਖੈਰ ਕਵਾਰਾ
ਉਹ ਜਦੋਂ ਨੋਹ ਲੈ ਕੇ ਆਂਦੀ ਉਦੋਂ ਤੇਲ ਚੋਲੀ ਯਾਰ। ਹੁਣ
ਚੱਲ ਮੁੰਡੇ ਤੇ ਹੋ ਗਾਂਜੂ
ਪ੍ਰਕਾਰ ਦਾ ਹੋਇਆ ਕਿ ਬਣਿਆ ਨਹੀਂ ਕੰਮ।
ਉਹ ਪ੍ਰਕਾਰ ਲਿਆਵਾਂਗੇ, ਹੱਲੇ ਕਿਹੜਾ ਟਾਈਮ ਹੋਇਆਗਾ, ਹੱਲੇ ਕਿਹੜਾ ਟਾਈਮ ਹੋਇਆਗਾ।
ਭਟਕਾ ਲਿਆ ਕਦੇ ਲੈ ਜਾ।
ਅੱਛਾ ਕਿ ਲੈ ਅਸੀਂ ਤਾਂ ਬਾਹਰ ਹੀ ਡੀਕ ਤੇ ਸੀਗੇ, ਕਹਿੰਦੇ ਅੱਡੇ ਤੇ ਚੱਲ ਗਏ।
ਉਂਗਲਾਂ ਤੇ ਖੜਾ ਤੇ ਬੀਤ ਗਿਆ।
ਮੈਂ ਕਿਹਾ ਚੱਲ ਅੱਡੇ ਤੇ ਵਗ ਚੱਲ ਜੇ ਲੈਣ
ਅੱਛਾ ਆਪ ਗਏ।
ਉਧਰਲੇ ਟੇਬਲ ਤੇ ਬਹਿ ਜਾਂਦੇ ਆ।
ਆਇਆ, ਕੁਰਸੀ ਤੇ ਬੈਠੋ।
ਇੰਨਾ ਬਾਬਲ ਜਿੱਦ ਰਿਹਾ।
ਅੱਛਾ ਅੱਡੇ ਤੇ ਬਾਹਰ ਹੀ ਡੀਕ ਤੇ ਸੀ ਤੇਰੇ।
ਅੱਛਾ ਕਿ ਬਾਪੂ।
ਪਾਣੀ ਲੈ ਕੇ ਆਵਾਂ ਬਾਪੂ?
ਪਾਣੀ ਲਿਆ, ਪਾਣੀ ਅੰਦਰੋਂ ਲਿਆ ਪੁੱਤ। ਅਰੇ ਅਰੇ ਅਰੇ,
ਦੇਖ ਟਰੈਕਟਰ ਲੈ ਲਿਆ ਤੇਰੇ ਜਾਣ ਪਿੱਛੋਂ।
ਅੱਛਾ
ਟਰੈਕਟਰ ਤਾਂ ਇਹਦੇ ਹੁੰਦਾ ਹੀ ਲਿਆ ਸੀ, ਹੁੰਦਾ ਸੀ
ਹਾਂ
ਹਾਂ, ਟਰੈਕਟਰ ਤਾਂ ਹੁੰਦਾ ਹੀ ਲਿਆ ਸੀ ਮੇਰੇ, ਉਹਦਾ
ਉਦੋਂ। ਇਹ
ਹੁੰਦਾ ਸੀ।
ਉਹਦਾ ਰੰਗ ਆ ਥੋੜਾ ਹੋਰ ਸੀ, ਉਹਨੇ ਰੰਗ ਕਰਾ ਲਿਆ।
ਹਾਂ, ਰੰਗ ਖੈਰ ਬਦਲ ਗਿਆ ਮਾੜਾ ਜਿਹਾ ਹਨਾ।
ਹੂੰ।
ਇਹ ਤਾਂ ਬਾਲਾ ਕਹਿੰਦਾ ਰੁੱਸ ਕੇ ਗਿਆ ਹੁਣ ਆਊ ਕਿ ਨਾ ਕਹਿੰਦਾ।
ਅੱਛਾ, ਤੇ ਆਹ ਸਕੂਟਰ ਕੇਸਰ ਨੂੰ ਦਾਜ ਚ ਮਿਲਿਆ ਗਿਆ?
ਇਹ ਤਾਂ ਮੇਰੇ ਵਿਆਹ ਵਾਲਾ ਹੈ।
ਨਾ ਨਾ ਵਿਆਹ ਜਾਂ ਕਾਨੂੰ ਹੈ ਜਦ ਲਿਆਂਦਾ ਕਿਸ਼ਤਾਂ ਤੇ
ਹਾਂ।
ਮੇਰਾ ਹੈ।
ਉਹ ਮਰੀ ਜਾਂਦਾ ਜਦ ਇਹਨੂੰ ਮਿਲਿਆ ਜਾਂ ਇਹਨੂੰ ਬਹੂ ਭਜਾ ਕੇ ਬਹਿ ਗਿਆ, ਨਾਲੇ ਸਕੂਟਰ ਗਾਲ ਲਿਆ, ਉਹ ਵੀ ਲੈ ਗਏ ਨਾਲ ਹੀ, ਨਾਲ ਹੀ ਲੈ ਗਏ।
ਅੱਛਾ, ਕਿ ਨਾਲ ਹੀ ਲੈ ਗਏ?
ਇਹਨੂੰ ਕੀ ਛੱਛਣਾ ਮਿਲਿਆ
ਉਹੀ ਮਾਰੀ ਜਾਂਦਾ। ਮੈਂ ਮੁੰਡਾ ਵੀ ਆ ਯਾਰ ਇੱਕ ਮੇਰਾ,
ਆ ਮੁੰਡਾ ਨਾ ਕਿਤੇ ਬੈਂਗਣ ਨਾ ਤੇਰਾ
ਤੇ ਫਿਰ ਉਹ ਕਿੱਥੇ ਆ?
ਉਹਦਾ ਇੱਥੇ ਫਿਰ
ਮੁੰਡਾ ਵੀ ਲੈ ਗਈ, ਨਾਲ ਹੀ ਲੈ ਗਈ, ਨਾਲ ਹੀ ਲੈ ਗਈ ਬਰਿੰਦਰਾ।
ਬਸ ਇਹ ਢੋਲ ਵੀ ਆਉਂਦਾ ਰਹਿ ਗਿਆ ਖਾਲੀ।
ਇਹ ਤਾਂ ਕੱਲਾ ਫੁੱਟ ਨੂੰ ਹਿਲਾਉਣ ਵਾਲਾ ਹੈ। ਇਹਦੇ ਪੱਲੇ ਦੀ ਡੱਕਾ ਜ਼ਿਆਦਾ ਸਾਰਾ ਬੜਾ ਟਾਈਮ ਲਾਈ ਜਾਂਦਾ ਯਾਰ।
ਆਉਣਾ ਬਾਪੂ।
ਇਹ
ਇੰਨੇ ਨੂੰ ਗਲਾ ਸੋਕੀ ਯਾਰ, ਲਿਆ ਮਨਿੰਦਰਾ ਪਾਣੀ।
ਤੇਰੇ ਚਾਚੇ ਦਾ ਗਲਾ ਮੱਚਿਆ ਪਿਆ ਜਾਂ ਟਾਈਮ ਹੀ ਬੜਾ ਲਾਈ ਜਾਂਦਾ। ਕੋਸਾ ਪੀਏਗਾ ਕਿ ਠੰਡਾ ਪਾਣੀ?
ਨਹੀਂ, ਠੰਡੇ ਹੀ ਚੱਲੂਗਾ, ਠੰਡੇ ਹੀ ਚੱਲੂਗਾ, ਗਲਾ ਤਾਂ ਸੁੱਕਿਆ ਪਿਆ।
ਹੈਂ, ਠੰਡ ਨਾ ਗਰਮ ਪਾਣੀ ਪੀਦਾ ਹੋਏਗਾ ਤਾਂ ਐਂ ਜ਼ੁਕਾਮ ਛੱਲਾ ਹੋ ਜਾਂਦਾ।
ਬੰਦਾ ਆ ਦੇਖ ਕਿੰਨਾ ਪਤਾ ਲੱਗਾ ਨਾ ਯਾਰ।
ਉਹ ਜ਼ੁਕਾਮ ਤਾਂ ਹੈਗੇ ਆ ਬਾਪੂ, ਕੋਈ ਨਾ ਗਰਮ ਪਾਣੀ ਨੂੰ ਕੀ ਹੁੰਦਾ, ਠੰਡੇ ਠੋਕਾਂਗੇ।
ਲੈ ਚਾਚਾ,
ਚੱਲ ਠੰਡਾ ਪੀ ਲੈ ਭਾਈ, ਤੇਰੀ ਮਰਜ਼ੀ ਹੈ।
ਕਿਆ ਕੰਡੇ ਦਾ ਪਾਣੀ ਨੂੰ ਕਿ ਮਕਾਨ ਨੂੰ ਪਿਆ।
ਲੈ ਬਾਪੂ।
ਜਾ ਯਾਰ, ਵਾਹਵਾ ਚਿਰ ਹੋ ਗਿਆ ਮੈਨੂੰ ਵੀ ਅੱਡੇ ਤੇ ਬੈਠੇ ਨੂੰ।
ਉਹਰੇ ਘਰ ਚ।
ਬਸ ਵਿੱਚ ਹੀ ਪਿਆ ਦੇ ਥੱਲੇ।
ਹੋਰ ਦੱਸ ਬਾਪੂ ਫਿਰ ਕਣਕ ਕੁਣਕ ਕਿਵੇਂ ਐ?
ਹਾਂ, ਕਣਕ ਚੰਗੀ ਖੜੀ ਆ ਯਾਰ।
ਅੱਛਾ, ਕਿੰਨਾ ਟਾਈਮ ਲਾਊਗੀ?
ਕਣਕ ਤਾਂ ਲਊ ਲੈ ਲੈ ਤੂੰ ਪੱਚੀ ਛੱਬੀ ਦਿਨ ਲੈ ਜੇ, ਸਤਾਈ ਦਿਨ ਲੈ ਜੇ, ਬਸ ਇੱਥੇ ਲੈ ਆਸੇ ਪਾਸੇ ਜੇਤੀ ਆ।
ਅੱਛਾ, ਤੇ ਫਿਰ ਕਣਕ ਚੱਕ ਕੇ ਵਿਆਹ ਕਰ ਦੋ ਕੇਸਰ ਦਾ ਇੱਕ ਹੋਰ।
ਦੁਬਾਰੇ ਕਰ ਜੇ ਤੇਰੀ ਗੱਲ ਛੜਾ।
ਹੋਰ ਨਾਲੇ ਢੋਲ ਵਿਆਹੀ ਰੱਖੀ ਤੂੰ ਵੀ ਬੈਠਾ ਅੰਦਰ।
ਇੱਕ ਆਏ ਸੀ ਨੂੰ ਵੇਖਣ ਯਾਰ, ਉਹ ਕਹਿੰਦੇ ਮੁੰਡੇ ਦਾ ਲੱਕ ਹੀ ਸ਼ਿਕਾਰੀ ਕੁੱਤੀ ਵਰਗਾ, ਕਹਿੰਦੇ ਸਾਡੇ ਤਾਂ ਹਿਸਾਬ 'ਚ ਨਹੀਂ ਆਉਣੀ ਗੱਲ।
ਹਾਂ, ਉਹਨੂੰ ਕਹ ਤੁਸੀਂ ਲੱਕ ਦਾ ਕੀ ਦੇਖਣਾ ਜਾਂ ਬੈਲਟ ਨਾਲ ਜਿਹੜਾ ਉਹ ਤੁਸੀਂ ਦੇਖੋ।
ਉਹ ਜਵਾਬ ਜਿਹਾ ਦੇ ਗਏ। ਮੈਂ ਆਖਿਆ ਜੇ ਇਹਦਾ ਲੱਕ ਸ਼ਿਕਾਰੀ ਕੁੱਤੀ ਵਰਗਾ, ਮੈਂ ਕਿਹਾ ਮੇਰਾ ਦੇਖ ਲਿਓ।
ਅੱਛਾ,
ਬਾਪੂ, ਚਾਹ ਲੈ ਕੇ ਆਵਾਂ?
ਉਹ ਕਹਿੰਦੇ ਨਾ ਹੈ ਲੈ ਆ, ਇਹ ਬੜੀ ਗੱਲ ਆ ਯਾਰ, ਬਣਾ ਲਿਆ ਸ਼ੇਰ ਬਣ ਕੇ।
ਚਾਹ ਲੈ ਕੇ ਆਉਣਾ ਦੋ ਮਿੰਟ।
ਚਾਹ ਤਾਂ ਦੇਣੀ ਪਊਗੀ ਯਾਰ, ਬਾਰੇ ਦਿਨਾਂ ਤੋਂ ਆਇਆ ਤਾਂ ਕਰਕੇ ਨਾ ਵਿਆਹ ਵਾਲਾ ਖਾੜਾ ਲੋਟ ਨਹੀਂ ਆਇਆ।
ਅੱਛਾ,
ਹਾਂ, ਬਸ ਆਹੀ ਟਾਈਮ ਤੈਨੂੰ ਪਤਾ ਫਿਰ।
ਲੈ ਬਾਪੂ।
ਇੰਨੀ ਛੇਤੀ ਚਾਹ ਬਣਾ ਵੀ ਲਿਆ ਓਏ?
ਹੋਰ
ਪਹਿਲਾਂ ਤੋਂ ਅਸੀਂ ਤਾਂ ਤੜਕੇ ਦੀ ਪਤੀਲੀ ਮਚਾਈ ਜਾਂਦੇ, ਮੈਂ ਕਿਹਾ ਬਲਜਿੰਦਰ ਦਾ ਉਹਨਾਂ ਦਾ ਯਾਰ।
ਲੈ ਬਾਪੂ ਚੱਕ।
ਅੱਛਾ,
ਪੀ ਲੈ ਪੀ ਲੈ, ਚਾਹ ਤਾਂ ਪਿਲਾਓ।
ਪਿਆ ਬਲਜਿੰਦਰ ਨੂੰ ਪਿਆ ਚੱਕ ਲੈ ਚੱਕ ਲੈ ਕਦੇ ਨਾ ਫੁੱਕੀ ਆ ਗਿਆ ਓਏ।
ਨਾ ਨਾ, ਭੁੱਕੀ ਪਾਈ ਆ ਯਾਰ, ਕਮਲੀ ਗੱਲ ਚੁੱਪ
ਭਾਈ ਨਹੀਂ ਪੁੱਛਦਾ ਮੈਂ। ਭਾਈ ਭਾਈ ਭਾਈ
ਆ ਮੈਨੂੰ ਲੱਗਦਾ ਪੁਣ ਕੇ ਲੈ ਕੇ ਆਂਦੀ ਆ, ਭੁੱਕੀ ਵਾਲੀ ਆ।
ਹੈ ਪਾਈ ਆ ਮਰੀ ਜੀ, ਤੈਨੂੰ ਪਤਾ ਜਾਂ ਕੇਸਰ ਖਾਂਦਾ ਤੇ ਫਿਰ ਇਹਦੇ ਕਰਕੇ ਮੈਨੂੰ ਵੀ ਨਾਲ ਲੱਤ ਜੀ ਲੱਗ ਗਈ ਮਾੜੀ
ਅੱਛਾ,
ਲੱਗਦੀ ਆ ਫੜ ਤੇ
ਮੋਟੀ।
ਮੇਰਾ ਤਾਂ ਸਿਰ ਬਦਲਾ ਹੁੰਦੀ, ਮੈਂ ਪੀ ਲਈ ਚਾਹ ਦਾ।
ਹੈ
ਮੇਰਾ ਸਿਰ ਬਦਲਾ ਦੂ, ਮੈਂ ਚਾਹ ਪੀ ਲਈ ਤਾਂ।
ਘੱਟ ਕਰ ਦੇ ਫਿਰ,
ਭਾਈ ਦਾ ਦੀ ਗਜਬ
ਆਲਾ ਘੱਟ ਕਰ ਲੋ।
ਬਸ ਬਸ ਯਾਰ। ਉਹ ਪੀ ਲੈ ਕੁੱਟ, ਕੋਈ ਤੇਰੇ ਸੰਗ ਚ ਵੀ ਟੱਪੇ ਮਾੜੀ ਮੋਟੀ।
ਜਾਂ ਪਾ ਦੇ ਕਰ।
ਉਹ ਕੋਈ ਨਾ, ਮੇਰਾ ਸਰੀਰ ਅੱਗੇ ਤੜਕਿਆ ਪਿਆ, ਲੋੜ ਹੀ ਨਹੀਂ।
ਇੱਕ ਗੱਲ ਹੈ, ਉੱਥੇ ਜਾ ਕੇ ਕੋਈ ਕਰੀ ਸੱਚ ਸੁੱਚ ਕੇ ਨਾ
ਕੋਈ ਨਹੀਂ
ਉਹ ਕਾਹਨੂੰ ਸੱਟ ਬਾਪੂ, ਕੰਮ ਕਰਨ ਗਾ ਤੂੰ ਤਾਂ ਐ ਕਹਣਾ ਜਿਵੇਂ ਜਨਾਨੀ ਦੇਖਣ ਗਿਆ ਹੁੰਦਾ ਉੱਥੇ।
ਨਾ ਨਾ ਉਹ ਗੱਲ ਕਰਦਾ, ਮੈਂ ਕਿਹਾ ਕੀ ਹੁੰਦਾ ਹੀ ਇਹਦੇ ਨਾਲੋਂ ਤਾਂ ਮੈਂ ਤੁਹਾਨੂੰ ਦੱਸਣਾ ਹੋਵੇ,
ਨਾ ਨਾ ਰੁੱਸ ਕੇ ਗਿਆ, ਕੀ ਪਤਾ ਨਾ ਘਰ ਬਸਾ ਗਿਆ।
ਹਾਂ,
ਜਨਾਨੀ ਨਾਲੋਂ ਤਾਂ ਜਾਣੋ ਦੀ ਕਿਤੇ ਤੂੰ ਦੂਜਾ ਕਰ ਲੈਂਦਾ, ਟੈਂਪੂ ਚੱਲਾ ਜਾ ਲੈਂਦਾ।
ਤੂੰ ਐਂ ਚ ਗੱਲਾਂ ਦੇ ਕਰ ਤੇ ਤੇਰੇ ਕੰਮ ਐ।
ਨਾ ਨਾ, ਮੇਰੇ ਤਾਂ ਕੱਲੇ ਸਾਰਾ ਬੇੜਾ ਬੰਦਾ ਯਾਰ।
ਹੁਣ ਤੂੰ ਜਵਾਨੀ ਚ ਚਲਾਇਆ, ਤੈਨੂੰ ਤੇਰਾ ਮਤਲਬ ਥੋੜੇ ਸਾਰੇ ਚਲਾਈ ਜਾਣਗੇ।
ਮੈਂ ਕਈ ਵਾਰੀ ਹੁੰਦਾ ਹੀ ਆ, ਮੈਂ ਕਿਹਾ ਮਨ ਜਾ ਖੜ ਜਾਂਦਾ ਬੰਦੇ ਦਾ।
ਤੂੰ ਤਾਂ ਟੈਂਪੂ ਚਲਾਇਆ, ਇਹਨੇ ਟੈਕਸੀ ਚਲਾਈ ਐ, ਤੇ ਮੈਂ ਤਾਂ ਗੱਡੀ ਚਲਾਉਂਗਾ ਹੁਣ, ਮੈਂ ਤੁਹਾਡੇ ਤੋਂ ਘੱਟ ਰਹਾ।
ਇਹ ਤਾਂ ਮੇਰਾ ਟੈਸਕੀ ਕਾਹਨੂੰ ਚਲਾਈਏ ਤਾਂ ਘਰ ਦੀ ਨਹੀਂ ਚੱਲੀ ਟੈਸਕੀ।
ਕੇਸਰ ਚਾਹ ਪੀ ਲੈ।
ਬਾਬ ਚੱਕ ਲੈ ਜੇ ਭਾਈ।
ਚਾਹ ਚੱਕ ਲਿਆ ਕਸਰਾ, ਕੀ ਗੱਲ ਬਣ ਗਿਆ? ਚਾਹ ਤੋਂ ਕਦੋਂ ਡਰਦਾ ਯਾਰ।
ਤੇ ਆਹ ਮੁੰਡਾ
ਮਲਿੰਦਰ ਦਾ ਪੁੱਤ ਆਪਣਾ
ਇਹ ਤਾਂ ਜਮਾ ਰੁੜਦਾ ਹੁੰਦਾ ਸੀ।
ਵਾਹ ਵਾਹ ਹੋ ਗਿਆ ਫਿਰ, ਪੰਦਰਾਂ ਸਾਲ ਹੋ ਗਏ ਤੈਨੂੰ ਗਏ ਨੂੰ। ਤੇ ਤੂੰ ਐ ਲੈ ਲੈ ਵੀ ਜਦੋਂ ਇਹ ਟਰੈਕਟਰ ਲੱਕੜ ਦੇ ਨਾਲ ਖੇਡਦਾ ਹੈ ਨਾ, ਉਦੋਂ ਦੇ ਤੂੰ ਗਿਆ ਹੈ ਨਾ।
ਹਾਂ ਹਾਂ ਹਾਂ, ਹੁਣ ਪੜਦਾ ਵੀ ਹੈ ਕਿ ਉਹੀ ਫਿਰਦਾਗਾ ਕਿੰਨਵੀਂ ਚ?
ਹਾਂ, ਫੜਦਾ ਫੜਦਾ ਤੂੰ ਐ- ਨਾ ਨਾ, ਉਹ ਗੱਲ
ਕਿੱਥੇ ਪੜਦਾ ਬਾਪੂ? ਮੈਂ ਪੜਦਾ
ਉਹ ਕਰਦੇ
ਆ ਫੜਦਾ ਮਾਸਟਰ ਅੱਠਵੀਂ ਚ ਫੜਦਾ।
ਅੱਠਵੀਂ ਪੜਦਾ ਨਹੀਂ ਪੜਦਾ।
ਹਾਂ ਪੜਦਾ, ਫਿਰ ਉਹੀ ਗੱਲ ਮੈਂ ਕਰਦਾ, ਮਤਲਬ ਲਿਖਾਈ ਕਰਦਾ,
ਬੋਲੀ ਗੱਲ ਤੇ ਨਿਕਲ ਜਾ।
ਹਾਂ
ਪੜ੍ਹਾਈ ਪੜ੍ਹਾਈ। ਹਾਂ, ਉਹ ਗੱਲ ਆ, ਹੋਰ ਤਾਂ ਕੀ ਕਹਿਣਾ ਮੈਂ। ਹੁਸ਼ਿਆਰ ਬੜਾ ਮੇਰਾ ਸਹੁਰਾ
ਮੈਨੂੰ ਤਾਂ ਨਹੀਂ ਲੱਗਦਾ ਹੁਸ਼ਿਆਰ, ਤੈਨੂੰ ਤਾਂ ਕਾਹਨੂੰ ਨਿਆ ਦਿੰਦਾ ਹੋਊ ਹਨਾ।
ਕਾਂ ਨੂੰ ਯਾਰ। ਇਹ ਗਗੜਾ ਖੇਡਦਾ ਸਾਰਾ ਦਿਨ ਮੇਰਾ ਬੈਰੀ। ਕਦੇ ਤਾਂ ਮੈਂ ਇੱਕ ਗੱਲ ਹੋ ਰਿਹਾ, ਜਵਾਕਾਂ ਜਿਹਾ ਨਾਲ ਬੰਦ ਪੀ ਕੀ ਬੜੀ ਖੇਡਦਾ
ਹਾਂ,
ਬਾਪੂ ਅੱਜ ਨਾ ਇਹਨੂੰ ਸੱਚੀਆਂ ਗੱਲਾਂ ਕੋ ਦੱਸੀ ਨਾ।
ਹੈ। ਨਾ ਨਾ, ਉਹ ਗੱਲ ਕਰਦਾ ਵੀ ਉਹ ਕੋਈ ਨਹੀਂ ਖੇਡਦਾ।
ਹਾਂ ਕੁਣੀ ਕਿਆ?
ਹਾਂ, ਹੋਰ ਕੀ ਖੇਡਦਾ?
ਹਾਂ ਹੋਰ ਕੀ?
ਇਹ ਜਦੋਂ ਬ- ਰਿੜਦਾ ਹੁੰਦਾ ਸੀ ਉਦੋਂ ਤੇਰੇ ਗੀਜੇ 'ਚ ਹੱਥ ਪਾ ਕੇ ਕੱਢ ਕੇ ਲੈ ਜਾਂਦਾ ਸੀ ਨਾ। ਹੁਣ ਤਾਂ ਨਹੀਂ ਜਾਂਦਾ ਦੁਕਾਨ ਤੇ?
ਹਾਂ, ਨਾ ਨਾ, ਹੁਣ ਤਾਂ ਨਹੀਂ ਜਾਂਦਾ।
ਉਹ ਤਾਂ ਤੇਰੇ ਸੁੱਤੇ ਪਏ ਤੇ ਗੀਜੇ 'ਚ ਹੱਥ ਪਾ ਲੈਂਦਾ, ਉਹਦੀ ਫੜ ਲੈਂਦਾ ਵੀ ਆਹ ਪੰਜ ਵਾਲਾ ਨੋਟ ਆ, ਦਸ ਵਾਲਾ।
ਜਾ।
ਇਹ ਫਿਰ ਤੈਨੂੰ ਪਤਾ ਯਾਰ, ਸ਼ੁਰੂ ਤੋਂ ਰੁਪਈਆਂ ਦੇ ਚੱਸ ਚ ਸੀਗਾ। ਮੰਨ ਲਾ ਤੂੰ ਇਹਨੂੰ ਮੈਂ ਪੰਜਾਹ ਚਾਲੀ ਰੁਪਈਏ ਪੰਜਾਹ ਰੁਪਈਆ ਰੋਜ਼ ਦਾ ਇਹਦਾ ਖਰਚਾ ਬਣ ਗਿਆ ਭੈਣ ਚੋਦ ਦਾ।
ਕਾਇਦੇ ਲੈ ਤੇ ਨੂੰ ਵਾਵਾ ਮੈਂ ਨਾ ਤਾਂ ਹੁਣ ਸਕੂਲ ਪੜ੍ਹੇ ਹੈ ਜੱਕਾ।
ਅੱਛਾ।
ਉਹ ਕੁਛੇ ਮੁਛੇ ਦੇ ਮਾਰ ਕੇ ਆ ਜਾਂਦਾ ਜਾਂ ਨਾ ਨਾ ਕੋਈ ਬ- ਬਸਤਾ ਲੈ ਜਾਵੇ ਨਾ ਫੱਟਾ ਲੈ ਜਾਵੇ।
ਬੈਗ ਵੀ ਨਹੀਂ ਲੈ ਕੇ ਜਾਂਦੇ ਤਾਂ।
ਪੇਪਰ ਹੋਈ ਜਾਂਦਾ ਬਾਪੂ।
ਪੇਪਰ ਹੋ ਜਾਂਦਾ ਤੇ ਕੋਈ ਫੱਟਾ ਫੁੱਟਾ ਲੈ ਜਾ ਕਰ।
ਹਾਂ। ਅਰੇ ਆੜੀਆਂ ਦੇ ਬੈਗ ਚ ਪਾ ਲੈਣਾ।
ਉਹ ਤਾਂ ਮੈਂ ਦੇਖਿਆ ਨਹੀਂ ਜਿਹੜਾ ਐਡਾ ਸਾਰਾ ਹੁੰਦਾ ਤੇਰੇ ਕੋਲ ਬੋਰਡ ਵਾਲਾ।
ਤੇਰਾ ਬੋਰਡ ਵਾਲਾ ਯਾਰ ਹੈਂ?
ਉਹੀ ਪੇਪਰ ਬੋਰਡ, ਹੋਰ ਕਿਹੜਾ?
ਅੱਛਾ ਅੱਛਾ, ਤੁਹਾਨੂੰ ਤਾਂ ਪਤਾ ਹੋਊ ਯਾਰ, ਮੈਨੂੰ ਤਾਂ ਕੀ ਪਤਾ ਹੋਣਾ।
ਹਾਂ ਹਾਂ,
ਮੈਂ ਆਖਿਆ ਕਿਤੇ ਬੋਰਡ ਐ ਹੱਥ ਦਾ ਕਰਤਾ ਲੰਮਾ ਜਾਂ ਕੀ ਪਤਾ, ਮੈਂ ਕਿਹਾ ਕੀ।
ਉਹ ਐਡਾ ਸਾਰਾ ਹੁੰਦਾ ਹੈਗਾ ਪੇਪਰ ਨਹੀਂ ਜਿੰਨ ਚ ਦਿੰਦੇ ਦਿੰਦੇ।
ਹਾਂ,
ਫੱਟਾ ਫੱਟਾ
ਹਾਂ, ਫੱਟਾ ਫੱਟਾ।
ਅੱਛਾ ਅੱਛਾ, ਜੇ ਜੇ ਤੇਰਾ ਮੇਰੀ ਗੱਲ ਸੁਣੋ,
ਫੱਟੀ ਨਹੀਂ ਦੀ ਲੱਕੜ ਦੀ ਲੱਕੜ ਦੀ।
ਹਾਂ ਬਾਪੂ।
ਜੇ ਕਲਮ ਲੈ ਜਾਣੀ ਹੈ ਮੇਰੇ ਕੋਲ ਲੈ ਜਾ ਕਰ।
ਤੂੰ ਨਾ ਲੁੱਚੀਆਂ ਗੱਲਾਂ ਕਰੀ
ਨਹੀਂ, ਕਲਮ ਨਹੀਂ ਚੱਲਦੀ ਬਾਪੂ ਹੁਣ।
ਨਾ ਨਾ ਲੁੱਟੀਆਂ ਕਰ ਹੈ।
ਜਾਂਦਾ।
ਕਲਮ ਤਾਂ ਇਹਦੇ ਵਾਰੀ ਚੱਲਦੀ ਸੀ, ਤੇਰੇ ਵਾਰੀ ਚੱਲਦੀ ਸੀ।
ਨਾ ਉਹ
ਹਾਂ, ਹੁਣ ਤਾਂ
ਹੁਣ
ਤਾਂ ਪੈਨ ਪੈਨ
ਪੈਨ
ਤਾਂ ਪੈਨ ਚੱਲਦੇ ਆ, ਪੈਨ ਆਏ ਵਾਲੇ।
ਮੈਂ ਪੈਨ ਚੱਲੀ ਜਾਂਦੇ ਆ।
ਪੈਨ ਚੱਲਦਾ ਹੈ ਨਾ।
ਹਾਂ।
ਨਾ ਜਾਣੀਏ ਜੇ ਕਈ ਵਾਰੀ ਸ਼ਾਹੀ ਮੁੱਕ ਜੇ ਤੂੰ ਲੈਣ ਤੇ ਫੜੀ ਜਾਣਾ ਰਾਹ ਚ।
ਮੈਂ ਦਸ ਰੁਪਏ ਦਾ ਹੋਰ ਲਿਆਉਂਗਾ।
ਮੇਰੇ ਕੋਲ ਲੈ ਜੀ ਸਾਰੀ ਸਾਰੀ ਉਮਰ ਦੀ।
ਆਹ ਦੇਖ ਤੂੰ ਚੁੰਬਲਾ ਰੱਖਿਆ, ਕਹਿੰਦਾ ਦਸ ਦਾ ਹੋਰ ਲਿਆਉਂਗਾ, ਇੱਕ ਮੁੱਕਾ ਨਹੀਂ ਦਿੰਦਾ।
ਦਾਦਾ ਹੋਰ ਪੈਸਿਆਂ ਨੂੰ ਹੈ, ਇਹਨੂੰ ਅੱਗ ਨਹੀਂ।
ਪੈਸਾ ਪੈਂ ਤੋਂ ਦਾ ਪਤਾ ਕਿੱਦਾਂ ਔਖਾ ਬੰਦਾ ਯਾਰ, ਐ ਗਾਈ ਜਾਂਦਾ ਸਾਰਾ ਦਿਨ ਯਾਰ।
ਤੂੰ ਹੀ ਸਿਰ ਚੜਾਇਆ ਹੋਇਆ ਹੈਗਾ।
ਆਹ, ਚਾਹ ਚ ਮਿੱਠਾ ਵੱਧ ਪਾਤਾ ਯਾਰ ਸ਼ਰਾ।
ਨਹੀਂ, ਉਹ ਡੋਡੇ ਵੱਧ ਉਬਾਲ ਲਏ, ਮਿੱਠਾ ਤਾਂ ਕਾਹਨੂੰ।
ਡੋਡਾ ਕਾਹਦਾ ਬਾਲਿਆ
ਓਏ ਉਹੀ ਫੁੱਲ ਪੋਸਤ
ਹੈ?
ਪੁੱਕੀ ਵਾਲਾ ਪੁੱਕੀ
ਪੋਸਤ।
ਅੱਛਾ ਅੱਛਾ, ਐ ਗੱਲ ਕਰਨਾ
ਵਾਲਾ।
ਹਾਂ,
ਕਮਲੀ ਗੱਲ ਕਿਉਂ ਕਰਦਾ ਫਿਰ
ਔਰ
ਕਮਲੀ ਤੂੰ ਕਹਿੰਦੇ ਉਹਨੂੰ ਉਹੀ ਐ।
ਹੈ?
ਉਹ ਬਾਪੂ ਉਹੀ ਕਹਿੰਦੇ ਉਹਨੂੰ, ਬਾਹਰ ਜਾ ਕੇ ਤੂੰ ਪਤਾ ਕਰੀ।
ਅੱਛਾ ਅੱਛਾ, ਵੀ ਡੋਡਾ ਹੀ ਕਹਿੰਦੇ ਉਹਨੂੰ।
ਹਾਂ ਹਾਂ ਬਾਪੂ ਨਾ ਨੂੰ ਰਹਿਣ ਦੇ ਫਿਰ ਹੁਣ ਮੈਂ ਚੱਲ ਠੀਕ ਆ, ਕੱਪੜੇ ਬਦਲ ਲਾ।
ਹਾਂ, ਨਾ ਲੈ ਨਾ ਲੈ, ਕੱਪੜਾ ਲੀੜਾ ਬਦਲ ਲੈ ਯਾਰ।
ਹੋਰ ਉੱਥੇ ਤਾਂ ਟੱਟੀ ਵਾਲੇ 'ਚ ਵੀ ਪਾਣੀ ਹੈ ਨਹੀਂ ਸੀ ਖੂਹੀਆਂ 'ਚ।
ਅੱਛਾ ਅੱਛਾ, ਪਾਣੀ ਮੁੱਕਿਆ ਪਿਆ ਸੀ।
ਹੋਰ
ਬੁਰਾ ਹਾਲ ਇੱਥੇ।
ਤੇ ਤੂੰ ਚੁੱਤਰ ਕਿਵੇਂ ਸਾਫ਼ ਕਰਦਾ ਸੀ?
ਉਹ ਤਾਂ ਪ੍ਰੈਸ਼ਰ ਵਾਲੀਆਂ ਟੂਟੀਆਂ ਲੱਗੀਆਂ।
ਅੱਛਾ ਅੱਛਾ, ਉਹ ਮੈਂ ਕਿਹਾ ਜੇ ਡਲਾ ਡੁਲਾ ਲੈ ਜਾ ਕਰਦਾ।
ਉਹ ਪਿੰਡਾਂ ਵਾਲਾ ਕੰਮ ਹੈ, ਨਹੀਂ ਡਲਾਂ ਵਾਲਾ।
ਉੱਥੇ ਉੱਥੇ ਪੱਕੇ ਡਲਿਆ ਭੈਣ ਚੋਦ ਦਾ ਵਿੱਚ ਬਹਿ
ਕਿਸਿਆ ਕੁਸਿਆ ਕੱਲ ਦਾ ਹੈ ਨਾ ਓਏ।
ਬਾਪੂ ਕੀਸੀਆਂ ਕਰਦਾ ਸੀ।
ਗਏ ਹੈ।
ਕੀਸੀਆਂ।
ਨਾ ਨਾ, ਕਿਸੇ ਨੂੰ ਉੱਥੇ ਰੇਤਾ ਯਾਰ ਹੱਥ ਲੱਗੇ
ਬਈ
ਤੂੰ ਨਾ ਆਇਆ ਯਾਰ,
ਦਰਿਆ।
ਬੰਦਾ ਕੀ ਹੈ ਸਾਲਾ, ਵੀਡੀਓ ਦੇਖ ਲਈ ਜਿਵੇਂ। ਚੰਗਾ ਯਾਰ, ਮੈਂ ਚੱਲਿਆ ਬਾਪੂ ਯਾਰ,
ਚੱਲ
ਤੂੰ
ਕੱਪੜੇ ਬਦਲ
ਹਾਂ,
ਨਾ ਆਇਆ ਓਏ।
ਆ, ਹਾਰ ਤਾਂ ਪਾ ਲਾ, ਤੂੰ ਹੀ ਪਾ ਲਾ।
ਨਾ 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 ਨਾ, ਤੁਹਾਡੇ ਇੱਥੇ ਮੈਂ ਤਾਂ ਆਪ ਦਾ ਲਾਉਣਾ, ਅੰਦਰ ਨਾ ਪਏ ਤੇਰੇ ਕੱਪ-
ਜਾ ਰੱਖੋ ਪੋਤਿਆ।
ਕੱਪੜੇ ਮੇਰੇ ਪਾ ਲਈ ਤੁਹਾਡੇ ਹਾਰ ਯਾਰ।